ਮੇਰਾ ਨਾਮ ਨਹੀਂ ਸੰਜੋਤ ਹੈ ਕੀ ਗੱਲ ਕੀ ਕਹਾਣੀ ਬੋਲਤੀ ਹੈ ਜੀ ਕਦਾਵਾ ਇਹ ਪਹਿਲਾਂ ਵੀ ਐਦਾਂ ਹੋ ਚੁੱਕੀ ਹੈਗੀ ਕੀ ਗੱਲ ਕੀ ਹੋਈ ਅੱਜ ਗੱਲ ਮਰਬੜਾ ਇੱਥੇ ਨਗਰ ਕੌਂਸਲ ਜੰਡੇ ਵਾਲਾ ਸਰੋਣੀ ਕਾਲੀ ਦਲ ਦਾ ਐਨਸੀ ਸਾਹਿਬ ਹੀ 6 ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ ਪਹਿਲਾਂ ਸੰ세ਰ ਸਿੰਘ ਦਾ ਮੁੰਡਾ ਪੁੱਤ ਹੋ ਗਿਆ ਇਸੇ ਤਰ੍ਹਾਂ ਗੋਲ ਗਿਆ ਚੱਲ ਗਿਆ ਇਹ ਇੱਥੇ ਚੱਲ ਗਿਆ ਬਾਹ ਚੱਕੜਾ ਗਈ ਬਾਕੀ ਦਾ ਜਿਹਨੂੰ ਗੋਲੀ ਲੱਗੀ ਕੀ ਨਾਮ ਆਈ ਉਹਨੂੰ ਹਾਂਜੀ ਕੀ ਨਾਮ ਉਹਦਾ ਨਾਮ ਆਇਆ ਬ੍ਰਾਹਮਣ ਕਹਿੰਦੇ नगर काउंसिल भामणा हरजिंदर सिंह भामणा 6 वार्ड ਕੀ ਕਾਰਨ ਹੋਇਆ ਕੋਲੀ ਬੱਚੇ ਦਾ ਕੀ ਕਾਰਨ ਹੈ ਕਾਰਨ ਭਾਈ ਉਹ ਪੁਰਾਣੀ ਰஞ்சிਸ਼ਾ ਇਹਦੇ ਬਾਰੇ ਮਾੜਾ ਹੈ ਆਪਾਂ ਨੂੰ ਵੀ ਪਤਾ ਇੱਕ ਮਿੰਟ ਇਹਦੇ ਬਾਰੇ ਆਪਾਂ ਨੂੰ ਵੀ ਪਤਾ ਆਪਾਂ ਕੰਮ ਤੋਂ ਜੁੜੂਰੇ ਆਏ ਆ ਜਿਸ ਰੋ ਪਤਾ ਕਿ ਅਸੀਂ ਡਿਊਟੀ ਕਰਦੇ 6 ਵਰੀ ਇੱਥੇ ਹੋ ਚੁੱਕਾ ਵਾ ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ ਅਸੀਂ ਇਹੋ ਮੰਗ ਬਗਦਾ ਵੀ ਪ੍ਰਸ਼ਾਸਨ ਸਖਾਈ ਕਰੇ ਔਰ ਸਾਰੇ ਵੀ ਮੁਲਾਜ਼ਮ ਅੱਜ ਆਏ ਲੱਤੋ ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ ਉੱਥੋਂ ਮੁੜ ਕੇ ਚੱਲ ਜਾਂਦੇ ਉੱਥੇ ਕੋਈ ਨਹੀਂ ਹੁੰਦਾ ਪਿਆ ਹੈ ਬਾੜ ਦੇ ਵਿੱਚ ਆਹੀ ਪ੍ਰਸ਼ਾਸਨ ਕਰਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਇੱਥੇ ਕੋਈ ਸਾਰਾ ਸਖਤ ਕੀਤੀ ਜਾਵੇ ਜਦੋਂ ਉਹਨਾਂ ਦੇ ਬਾੜ ਦਾ ਹੁੰਦੀ ਨਾ ਮੜੀ ਦੀ ਕੋਈ ਹਕਤ ਹੁੰਦੀ ਆ ਉਹਨਾਂ ਪੁਲਿਸ ਭੱਜੀ ਹੁੰਦੀ ਸਾਡੇ ਚਾਰ ਕੇ ਪੰਜ ਲੋਗ ਆ ਪੁਲਿਸ 1.5 ਘੰਟੇ ਬਾਅਦ ਆਉਣਾ ਹੱਲੇ ਕਿਆਰ ਵੀ ਦਿੱਤੇ ਰੋਣ ਵੀ ਦਿੱਤੇ ਫੜ ਕੇ ਕਿਆਰ ਰਹਾ ਆ ਦੇਖੀ ਲੱਗਦੀ ਗੋਤਰਾ ਬਣਾ ਇਹ ਦਾਦਾ ਜੀ ਆਈ ਹੁੰਦਾ ਨਹੀਂ ਮਾ ਇੰਦਰ ਸਿੰਘ ਹਰਜਿੰਦਰ ਸਿੰਘ ਬਾਮਣਾ ਉਹ ਨਾਦਰ ਸਿੰਘ ਬਾਮਣਾ ਕੀ ਗੱਲ ਕੀ ਹੋਈ ਅੱਜ ਦੱਸੋ ਅੱਜ ਹੁਣ ਪਤਾ ਨਹੀਂ ਮਾਲਕ ਜਾਣਦਾ ਹੈ ਕੀ ਕੁਝ ਨਹੀਂ ਜਾਣਦੇ ਕੀ ਹੋਇਆ ਕੀ ਅੱਗੇ ਵੀ ਹਮਰੇ ਹੋ ਚੁਕੇ ਮੇਰੇ ਖਾਲੇ ਨੇ ਪੰਜ ਮਹੀਨੇ ਹੋ ਚੁਕੇ ਪੰਜ ਮਹੀਨੇ ਹੋ ਚੁਕੇ ਤੁਸੀਂ ਰਿਪੋਰਟ ਦਿੱਤੀ ਕੋਈ ਕੁੱਝ ਨਹੀਂ ਦੱਸਿਆ ਤੁਹਾਨੂੰ ਇਹ ਕਿਹਨੇ ਬਣੀ ਅੱਜ ਅਸੀਂ ਮਿਲ ਤਾ ਕਰ ਕੋਈ ਕਾਰਵਾਈ ਨਾ ਕੋਈ ਕਾਰਵਾਈ ਨਹੀਂ ਕੀਤੀ ਹੈ ਬੁੜੀਆਂ ਫੜੀਆਂ ਤੇ ਜਵਾਬ ਉਤਾਰ ਆ ਰਹੀ ਨਾ ਪਿਛਲੇ ਨੇ ਗੋਲੀ ਵੀ ਚਲੀ ਘਰ ਦੇ ਪਾਸੇ ਹਾਂਜੀ ਹਾਂਜੀ ਬਾਬਾ ਕੀ ਕਰ ਲਈ ਪਤਾ ਨਹੀਂ ਕੋਈ ਸੁਤਿਆਂ ਵਿੱਚ ਆ ਲੰਗੀ ਕਿ ਹੰਟਾਉਣੇ ਸੁਤਿਆਂ ਨਹੀਂ ਆਉਂਦੇ ਜਦੋਂ ਆਉਂਦੇ ਕੀ ਮੰਗ ਕਰਦੇ ਜੀ ਗੋਲੀ ਮੰਗ ਕਰਦੇ ਗੋਲੀ ਚ ਲਾਗ ਨਾ ਜਾਂਦੇ ਸੀ ਸੱਜਰਬਾ ਕੀ ਮੰਗ ਕਰਦੇ ਹੋ ਟਿਕਟ ਮਾਈ ਹੈ ਹੈ ਪ੍ਰੋਫੈਸ਼ਨਰ ਕੋ ਕੀ ਮੰਗ ਕਰਦੇ ਹੋ ਆਈ ਵੀ ਮੰਗਾ ਬੈਨਾਂ ਦੇ ਪੈਰਵਾਹੀ ਕਰੋ ਬੰਦੇ ਨਾਲ ਉਸੇ ਨਾਲ ਫੜੋ ਇਹਨਾਂ ਨੇ ਜੇ ਨਹੀਂ ਬੰਦੇ ਕਾਬੂ ਨੇ ਜਨਨੀਆਂ ਫੜੋ ਆਪੇ ਆਉਣਗੇ ਉਹ ਕੋਲ ਪਰਵਾਹੀ ਨਹੀਂ ਕਰਦੇ ਜਨਾਨੀਆਂ ਫੜੀਆਂ ਨਾ 1.5 ਘੰਟੇ ਵੱਲ ਤੱਕ ਆ ਗਈ ਕੰਮ ਹਾਂਜੀ ਭਾਜੀ ਕੀ ਨਾਮ ਹੈ ਜੀ ਆਪਣਾ ਮੇਰਾ ਕਰਮਜੀਤ ਸਿੰਘ ਤੇ ਇੱਥੇ ਲੱਗੇ ਸ਼ੌਪ ਤੁਹਾਡੀ ਆ ਨਾਲ ਦੀ ਸ਼ੌਪ ਮੇਰੀ ਆਪਣੀ ਭਾਜੀ ਕਿੱਥੇ ਗੋਲੀ ਕਿੱਥੇ ਚਲੀ ਗਈ ਗੋਲੀ ਆ ਨਾਲ ਮੇਰੇ ਬਗਲੇ ਚ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿਸ ਤਰ੍ਹਾਂ ਮੈਂ ਦੇ ਅੰਦਰ ਬੈਠਾ ਬਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਹੈ ਤੇ ਆਪਾਂ ਨੂੰ ਐ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਵੇ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ ਜਾ ਜਲੋ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਗੋਲਿਆ ਖੂਨ ਦੇ ਨਾਲ ਹੱਥ ਪਤਾ ਪਿਆ ਇਹ ਬੰਦਾ ਅੱਛਾ ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ ਜੀ ਘੱਟੋ ਘੱਟ ਜਾਂ 3 ਜਾਂ 4 ਚੱਲੀਆਂ ਠੀਕ ਹੈ ਤੇ ਸਾਦੇ ਤੇ ਆਏ ਸੀ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਸੀ ਉਹ ਮੋਟਰਸਾਈਕਲ ਤੇ ਆਏ ਉਹ ਅੱਗੋਂ ਦੱਸਦੇ ਕਿ ਉਹ ਮੋਟਰਸਾਈਕਲ ਆਏ ਸੀ ਮੋਟਰਸਾਈਕਲ ਆ ਉਹ ਸਾਹਮਣੇ ਖੜਾ ਰਿਹਾ ਸੀ ਇੱਕ ਬੰਦਾ ਆਇਆ ਮਗਰ ਮੂੰਹ ਟਕਿਆ ਹੈ ਉਹਨੇ ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ ਹਾਂ ਜੀ ਬਸ ਤੇ ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ 3000 ਜਾਂ ਤੇ ਬੰਦੇ ਦੀ ਹਾਲਤ ਇਹ ਕਿਸ ਤਰ੍ਹਾਂ ਦੀ ਸੀ ਰਕੇਸ਼ ਹਾਲ ਤਾਂ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ ਕੋਈ ਹਲਜੁਲ ਨਹੀਂ ਹੈਗੀ ਹਾਂ ਸਰ ਜਿਹੜੀ ਅੱਜ ਗੋਲੀ ਚੱਲੀ ਹੈ ਕਿਹੜੀ ਜਗ੍ਹਾ ਚੱਲੀ ਹੈ ਕਿ ਕਿੱਥੇ ਇਹ ਸ਼ਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ ਇੱਥੇ ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ ਨਹੀਂ ਪਤਾ ਲੱਗਾ ਕੋਈ ਜੰਡਿਆਲੇ ਤੋਂ ਹੀ ਬੰਦਾ ਆਪਾਂ ਚੈੱਕ ਕਰ ਰਹੇ ਤੁਹਾਨੂੰ ਹਸਪੀਟਲ ਚੈੱਕ ਕਰ ਲਓ ਕਿ ਕਿਹੜੀਆਂ ਗੋਲੀਆਂ ਸਨ ਚੱਲੀਆਂ ਦੇ ਜੀ ਦੋ ਸਾਨੂੰ ਕੋਲ ਮਿਲੇ ਮੌਕੇ ਤੋਂ ਜੀ ਠੀਕ ਹੈ ਤੇ ਹੁਣ ਸਰ ਕੀ ਹੱਤ ਕੀ ਹੈਗੀ ਉਸ ਬੰਦੇ ਦੀ ਸੀਰੀਅਸ ਹੈ ਜੀ ਕਾਫੀ ਸੀਰੀਅਸ ਕਿਥੇ ਕਿਥੇ ਦਾਖਲ ਕਰਾਇਆ ਸਿਵਲ ਹਸਪੀਟਲ ਸਿਵਲ ਸਿਵਲ